Punjab ਦੇ ਨੌਜਵਾਨੋ, ਸਵਾਲ ਕਰਨਾ ਤਾਂ ਇਹ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਨ੍ਹਾਂ ਨੇ ਹਾਲੀ ਵਾਲਾ ਇਹ ਸਿੱਧੂ ਮੂਸੇਵਾਲੇ ਦੀ ਬਾਈ ਦੀ ਯਾਦ ਨੂੰ ਸਮਰਪਿਤ ਹੈ।
ਵੀਰੋ।
ਭਰਾਵੋ ਮੇਰਿਓ, ਆਪਾਂ 2 ਤਰੀਕ ਨੂੰ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਹੋਇਆ। ਆਪਾਂ ਜਿਹੜੇ ਹੁਣ ਕਾਫਲੇ ਬੰਨ੍ਹ ਕੇ, ਬਾਰੀਆਂ ਬੰਨ੍ਹ ਕੇ ਆਪਾਂ ਅੰਦੋਲਨ ਜਿੰਨਾ ਵੀ ਟਾਈਮ ਚੱਲੂਗਾ, ਆਪਾਂ ਬਾਰੀਆਂ ਬੰਨ੍ਹ ਕੇ, ਕਾਫਲੇ ਬੰਨ੍ਹ ਕੇ ਅੰਦੋਲਨ ਦੇ ਵਿੱਚ ਜਾਣਾ। 2 ਤਰੀਕ ਨੂੰ ਅਸੀਂ ਵੱਡਾ ਮਾਰਚ ਕਰਨ ਲਈ ਜਾ ਰਹੇ ਹਾਂ ਮੋਹਾਲੀ ਤੋਂ ਸ਼ੰਭੂ ਤੱਕਰ ਦਾ, ਸ਼ੰਭੂ ਜਿਹੜਾ ਬਾਰਡਰ ਤੱਕਰ ਦਾ, ਕਿਉਂਕਿ ਨੌਜਵਾਨਾਂ ਦੀ ਉਹਦੇ ਵਿੱਚ ਅਸੀਂ ਵੱਡੀ ਗਿਣਤੀ 'ਚ ਲੈ ਕੇ ਜਾਵਾਂਗੇ। ਜਿਹੜੇ ਜਿਹੜੇ ਭਰਾ ਉਸ ਮਾਰਚ ਦੇ ਵਿੱਚ 2 ਮਾਰਚ ਨੂੰ ਸ਼ਾਮਲ ਹੋਣਾ ਚਾਹੁੰਦੇ ਨੇਗੇ, 9 ਵਜੇ ਤੋਂ ਅਸੀਂ ਜਿਹੜਾ ਮੋਹਾਲੀ ਤੋਂ ਜਿਹੜਾ ਚਾਲੇ ਪਾ ਕੇ ਸ਼ੰਭੂ ਬਾਰਡਰ ਅਸੀਂ ਸ਼ਾਂਤੀ ਮਾਰਚ ਜਿਹੜਾ ਪ੍ਰੋਗਰਾਮ ਕਰਨਾ। ਉੱਥੇ ਬਾਪੂਆਂ ਦੇ ਨਾਲ ਅਸੀਂ ਉੱਥੇ ਉਹਨਾਂ ਦੇ ਆਪਣਾ ਗੱਲਾਂ ਸੁਣਨੀਆਂ ਨੇਗੀਆਂ, ਅੰਦੋਲਨ ਬਾਰੇ ਗੱਲਾਂ ਸੁਣਨੀਆਂ ਨੇਗੀਆਂ। ਪਰ ਜੇ ਸਵਾਲ ਕਰਨਾ Punjab ਦੇ ਲੋਕੋ, Punjab ਦੇ ਨੌਜਵਾਨੋ, ਸਵਾਲ ਕਰਨਾ ਤਾਂ ਇਹ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾ ਗਏ। ਇੱਕ ਐਮਐਲਏ ਜਦੋਂ ਬਣਦਾ ਤਾਂ ਕਹਿੰਦੇ ਉਹਦੀ ਕੀਮਤ 100 ਕਰੋੜ ਰੁਪਇਆ ਹੋ ਜਾਂਦੀ ਹੈ। ਸਵਾਲ ਕਰਨਾ ਤਾਂ ਇਹਨਾਂ ਰਾਜਨੀਤਿਕ ਲੋਕਾਂ ਅੱਗੇ ਕਰਿਆ ਕਰੋ, ਜਿਨ੍ਹਾਂ ਆਗੂਆਂ ਕਰਕੇ ਅੱਜ ਤੱਕ Punjab ਦੇ ਜਿਹੜੇ ਕਿਸਾਨ ਆਗੂਆਂ ਕਰਕੇ ਅੱਜ ਜੇ Punjab ਤੇ ਹਰਿਆਣੇ ਦੇ ਵਿੱਚ ਦੋ ਚੀਜ਼ਾਂ ਤੇ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਆ ਨਾ, ਇਹਨਾਂ ਲੋਕਾਂ ਨੇ ਜਾ ਕੇ ਬਹੁਤ ਦਿੱਲੀ ਦੇ ਵਿੱਚ ਪਹਿਲਾਂ ਵੀ ਧਰਨੇ ਮਾਰੇ ਨੇਗੇ। ਮੈਨੂੰ ਤਾਂ ਇਹ ਚੀਜ਼ ਦਾ ਪਤਾ, ਕਿਉਂਕਿ ਜਦੋਂ ਪਿਛਲਾ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ, ਤੁਸੀਂ ਦੇਖਿਆ ਕਿ ਮੈਂ ਪਿੰਡਾਂ ਦੇ ਵਿੱਚ ਜਦੋਂ ਪੀਟਰ ਰੇਹੜੇ ਤੇ ਨੌਜਵਾਨਾਂ ਨੂੰ ਜਗਾਉਂਦਾ ਫਿਰਦਾ ਸੀਗਾ ਵੀ ਨੌਜਵਾਨੋ ਚਲੋ ਮੋਰਚੇ ਦੇ ਵਿੱਚ, ਚਲੋ ਮੋਰਚੇ ਦੇ ਵਿੱਚ। ਮੈਨੂੰ ਆਪਣੇ ਕਿਸਾਨ ਜਥੇਬੰਦੀਆਂ ਬਾਰੇ ਸ਼ੁਰੂ ਤੋਂ ਪਤਾ, ਮੈਨੂੰ ਕਿਸਾਨੀ ਬਾਰੇ ਸ਼ੁਰੂ ਤੋਂ ਪਤਾ। ਮੈਂ ਉਦੋਂ ਕਲਾਕਾਰਾਂ ਨੂੰ ਵੀ ਬੇਨਤੀਆਂ ਕਰੀਆਂ ਵੀ ਆਓ ਕਲਾਕਾਰੋ, ਵੀਰੋ, ਮੇਰੇ ਭਰਾਵੋ, ਆਓ ਆਪਾਂ ਆ ਕੇ ਜਿਹੜਾ ਆਪਣੇ Punjab ਦੀ ਆਪਣੀ ਕਿਸਾਨੀ ਦੀ ਗੱਲ ਕਰੀਏ, ਹਨਾ। ਇਸ ਕਰਕੇ ਇਹਨਾਂ ਨੇ ਪਹਿਲਾਂ ਵੀ ਲੜਾਈਆਂ ਲੜੀਆਂ ਹੋਈਆਂ ਨੇਗੀਆਂ। ਜੇ ਤੁਸੀਂ ਸਵਾਲ ਕਰਨਾ, ਜਿਨ੍ਹਾਂ ਨੇ ਤੁਹਾਨੂੰ ਲੁੱਟ ਕੇ ਖਾਧਾ, ਉਹਨਾਂ ਰਾਜਨੀਤਿਕ ਲੋਕਾਂ ਅੱਗੇ ਸਵਾਲ ਕਰਿਆ ਕਰੋ, ਜਿਹੜੇ ਤੁਹਾਨੂੰ ਲੁੱਟ ਕੇ ਕੁਰਸੀਆਂ ਤੇ ਬਹਿ ਕੇ ਕਿਸੇ ਨੇ ਕੋਈ ਅੰਦੋਲਨ ਨਹੀਂ ਕਰਿਆ, ਕਿਸੇ ਨੇ ਕੋਈ Punjab ਦੀ ਗੱਲ ਨਹੀਂ ਕਰੀ। ਜਿਹੜੇ ਤੁਹਾਨੂੰ ਇਹ ਗੱਲਾਂ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 4 ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਸਵਾਲ ਜੇ ਕਰਨਾ ਉਹਨਾਂ ਨੂੰ ਕਰਿਆ ਕਰੋ। ਜਿਹੜੇ ਲੋਕ ਤੁਹਾਡੇ Punjab ਦੀ ਗੱਲ ਕਰਦੇ ਨੇਗੇ, ਤੁਸੀਂ ਆਪਸ ਦੇ ਵਿੱਚ ਨਾ ਪਾਟਿਆ ਕਰੋ ਵੀਰੋ। ਮੈਂ ਇੱਕੋ ਹੀ ਚੀਜ਼ ਧਾਰਨ ਕਰ ਲਈ, ਕੋਈ ਵੀ ਬੰਦਾ ਜਿਹੜਾ ਆਪਣੇ Punjab ਦੇ ਹੱਕ ਆਵਾਜ਼ ਜਿਹੜੀ ਬੁਲੰਦ ਕਰਦਾ, ਮੈਂ ਉਹਦੇ ਖਿਲਾਫ ਕਦੇ ਨਹੀਂ ਬੋਲੂੰ। ਮੈਂ ਉਹਦੀ ਸੰਕਾ ਉਹਦੀ ਮੈਂ ਸਪੋਰਟ ਕਰੂੰਗਾ ਜਿਹੜਾ ਵੀ ਕੋਈ ਗੱਲ ਕਰਦਾ। ਪਰ ਜਿਹੜੇ ਰਾਜਨੀਤਿਕ ਬੰਦੇ ਨੇ, ਜਿਹੜੇ ਲੀਡਰ ਨੇ, ਇਹਨਾਂ ਦੇ ਨਾਲ ਮੇਰਾ ਇੱਟ ਕੁੱਟ ਵਾਲਾ ਵੈਰ ਰਿਹਾ ਤੇ ਰਹੂਗਾ। ਇਹਨਾਂ ਨੂੰ ਮੈਂ ਇਹਨਾਂ ਦਾ ਪਹਿਲਾਂ ਵੀ ਜਿਹੜੀ ਖਿਲਾਫਤ ਕਰਦਾ ਰਿਹਾ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਚਾਹੇ ਕੋਈ ਸਿੱਖ ਜਥੇਬੰਦੀ ਆ, ਚਾਹੇ ਕੋਈ ਕਿਸਾਨ ਜਥੇਬੰਦੀ ਆ, ਚਾਹੇ ਕੋਈ ਮਜ਼ਦੂਰ ਜਥੇਬੰਦੀ ਆ, ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਅਗਲੀ ਜਿਹੜੀ ਮੇਰੀ ਗੱਲ ਆ, ਉਹ ਕਲਾਕਾਰ ਭਰਾਵਾਂ ਨੂੰ ਆ, ਮੇਰੇ ਗਾਉਣ ਵਾਲੇ ਭਰਾਵਾਂ ਨੂੰ ਆ, ਮੇਰੇ ਲਿਖਣ ਵਾਲੇ ਭਰਾਵਾਂ ਨੂੰ ਆ, ਮੇਰੇ ਐਕਟਰ ਭਰਾਵਾਂ ਨੂੰ ਆ, ਮੇਰੇ ਸਿੰਗਰ ਭਰਾਵਾਂ ਨੂੰ ਆ। ਮੈਂ ਬੇਨਤੀ ਕਰਦਾ ਵੀਰੋ, ਮੈਂ ਪਹਿਲਾਂ ਵੀ ਰੋਜ਼ ਬੇਨਤੀ ਕਰਦਾ ਹੁੰਨਾ ਕਿ ਯਾਰ ਆ ਹੁਣ punjab ਦੇ ਵਿੱਚ ਤਿੰਨ ਥਾਵਾਂ ਦੇ ਵਿੱਚ ਧਰਨੇ ਚੱਲੀ ਜਾਂਦੇ ਨੇਗੇ। ਇਸ ਕਰਕੇ ਤੁਹਾਡਾ ਹੱਕ ਬਣਦਾ ਯਾਰ, ਤੁਸੀਂ ਉਹਨਾਂ ਦੇ ਹਾਂ ਦਾ ਨਾਰਾ ਮਾਰੋ ਵੀਰੋ। ਆ ਭਾਈ ਅੰਮ੍ਰਿਤਪਾਲ ਲਈ ਹਾਂ ਦਾ ਨਾਰਾ ਮਾਰੋ, ਕਿਸਾਨ ਜਥੇਬੰਦੀਆਂ ਲਈ ਹਾਂ ਦਾ ਨਾਰਾ ਮਾਰੋ, ਕਿਸਾਨੀ ਮੋਰਚੇ ਲਈ ਹਾਂ ਦਾ ਨਾਰਾ ਮਾਰੋ। ਤੁਸੀਂ ਕਿਉਂ ਨਹੀਂ ਹਾਂ ਦਾ ਨਾਰਾ ਮਾਰ ਰਹੇ ਕਲਾਕਾਰ ਭਰਾਵੋ? ਸੋਨੂੰ ਇਹੀ ਲੋਕਾਂ ਨੇ ਅੱਜ ਤੁਸੀਂ ਦੇਖੋ ਇੱਕ ਕਲਾਕਾਰ ਕੋਲੇ ਕਿੰਨੇ ਪੈਸੇ ਆ ਜਾਂਦੇ ਨੇਗੇ। ਇਹ ਜਿਹੜੀ ਕਮਾਈ ਆ ਲੋਕਾਂ ਕਰਕੇ ਹੀ ਹੁੰਦੀ ਆ ਨਾ ਕਮਾਈ, ਲੋਕ ਹੀ ਸੁਣਦੇ ਨੇ ਨਾ, ਲੋਕ ਹੀ ਫਿਲਮਾਂ ਦੇਖਦੇ ਨੇ, ਲੋਕ ਹੀ ਵੀਡੀਓ ਦੇਖਦੇ ਨੇ। ਇਸ ਕਰਕੇ ਸਰਕਾਰਾਂ ਦੇ ਅੱਗੇ ਤੁਸੀਂ ਝੁਕ ਜਾਂਦੇ ਹੋ, ਸਰਕਾਰੀ ਪ੍ਰੋਗਰਾਮ ਕਰਦੇ ਫਿਰਦੇ ਹੋ, ਸਰਕਾਰਾਂ ਦੇ ਫ੍ਰੀ 'ਚ ਜਾ ਕੇ ਇਹਨਾਂ ਦੇ ਐਵੇਂ ਤੁਸੀਂ ਝਾੜੂ ਪੋਚਾ ਕਰਦੇ ਫਿਰਦੇ ਹੋ। ਵੀਰੋ, ਮੇਰੇ ਕਲਾਕਾਰ ਭਰਾਵੋ, ਜੇ ਤੁਸੀਂ ਵੱਡੇ ਬਣੇ ਹੋ ਤਾਂ ਇਹ ਲੋਕਾਂ ਕਰਕੇ ਬਣੇ ਹੋ, ਨਾ ਕਿ ਤੁਸੀਂ ਰਾਜਨੀਤਿਕ ਲੀਡਰਾਂ ਕਰਕੇ ਵੱਡੇ ਬਣੇ ਹੋ। ਇਹਨਾਂ ਲੀਡਰਾਂ ਦਾ ਖਹਿੜਾ ਛੱਡੋ, ਤੁਸੀਂ ਇਹਨਾਂ ਲੀਡਰਾਂ ਦੇ ਪ੍ਰੋਗਰਾਮਾਂ 'ਤੇ ਤੁਰੇ ਫਿਰਦੇ ਰਹਿੰਦੇ ਹੋ ਜਾਂ ਹੋਰ ਜਿਹੜੇ ਪ੍ਰੋਗਰਾਮ ਕਰਦੇ ਤੁਰੇ ਫਿਰਦੇ ਰਹਿੰਦੇ ਹੋ। ਮੇਰੇ ਸਾਰੇ ਕਲਾਕਾਰਾਂ ਨੂੰ ਬੇਨਤੀ ਆ, ਭਰਾਵਾਂ ਨੂੰ, ਕਿ ਤੁਸੀਂ ਡਟ ਕੇ ਜਿਹੜਾ ਸਾਥ ਹੁਣ ਮੋਰਚੇ ਦੇ ਵਿੱਚ ਦਿਓ ਤੇ ਤੁਹਾਨੂੰ ਦੇਖ ਕੇ ਨੌਜਵਾਨਾਂ ਨੇ ਆਉਣਾ ਤੇ ਗੀਤ ਗਾਓ, ਆਪਣਾ ਲਿਖੋ, ਕਹਾਣੀਆਂ ਲਿਖੋ ਤੇ ਆਪਣਾ ਫਿਲਮਾਂ ਲਿਖੋ ਇਸ ਅੰਦੋਲਨ ਨੂੰ ਮਜ਼ਬੂਤ ਕਰਨ ਲਈ। ਤੇ ਇਸ ਕਰਕੇ ਮੇਰੀ ਸਾਰੇ ਕਲਾਕਾਰ ਭਰਾਵਾਂ ਅੱਗੇ ਇਹੀ ਬੇਨਤੀ ਆ ਵੀ ਆਪਾਂ ਇਸ ਦੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸਾਥ ਦਈਏ। ਸ਼ੰਭੂ ਤੇ ਖਨੌਰੀ ਤੇ ਮੈਂ ਹੁਣ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਥੋੜੇ ਜਿਹੇ ਦਿਨਾਂ ਬਾਅਦ ਕਾਫਲਾ ਕਿਤੇ ਸ਼ੰਭੂ ਤੇ ਕਿਤੇ ਖਨੌਰੀ ਤੇ, ਅਸੀਂ ਉਧਰ ਅੰਮ੍ਰਿਤਪਾਲ ਦੇ ਭਰਾ ਭਾਈ ਸਾਹਿਬ ਦੇ ਉਧਰ ਵੀ ਸਾਥ ਦੇਵਾਂਗੇ। ਇਸ ਕਰਕੇ ਜਿਹੜੇ ਮੇਰੇ ਵੀਰ ਗੱਲਾਂ ਬੈਠ ਕੇ ਕਈ ਫੇਸਬੁੱਕ ਤੇ ਕਰਨ ਲੱਗ ਜਾਂਦੇ ਨੇ, ਮੈਂ ਬਹੁਤ ਵੀਡੀਓ ਦੇਖਦਾ, ਮੇਰੇ ਵੀਰਾਂ ਨੂੰ ਮੇਰੀ ਬੇਨਤੀ ਆ ਵੀਰੋ, ਕੱਲਾ ਤੁਸੀਂ ਇੱਥੇ ਬੈਠ ਕੇ ਸਾਡੇ ਖਿਲਾਫ ਬੋਲਣ ਦਾ ਕੀ ਬਾਈ ਬਣ ਕੇ ਤੁਹਾਡਾ ਕੰਮ ਹੈ? ਆਉਣਾ ਤਾਂ ਆ ਕੇ ਗਰਾਊਂਡ ਤੇ ਕੰਮ ਕਰੋ, ਆ ਕੇ ਲੋਕਾਂ ਨੂੰ ਜਿਵੇਂ ਅਸੀਂ ਕਾਫਲੇ ਲੈ ਕੇ ਆਉਂਦੇ ਹਾਂ ਅੰਦੋਲਨਾਂ ਦੇ ਵਿੱਚ, ਨੌਜਵਾਨਾਂ ਦੇ ਮਿੰਨਤਾਂ ਕੱਢ ਕੱਢ ਕੇ ਲੈ ਕੇ ਜਾਣਾ, ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਇੱਕ ਅੰਦੋਲਨਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਜਾਂ ਤੁਸੀਂ ਐਵੇਂ ਲਿਜਾ ਕੇ ਦਿਖਾਇਆ ਕਰੋ, ਨਹੀਂ ਤੁਹਾਨੂੰ ਪਤਾ ਹੀ ਹੈ ਐਵੇਂ ਠੀਕ ਆ, ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਪਿੱਛੇ ਲੱਗ ਕੇ ਜੇ ਅਸੀਂ punjab ਦੀ ਗੱਲ ਕਰਦੇ ਹਾਂ ਤਾਂ ਤੁਹਾਡੇ ਲਈ ਬਹੁਤ ਮੈਂ ਕਹਿਣਾ ਨਿੰਦਣਯੋਗ ਗੱਲ ਹੈ ਇਹੋ ਜਿਹੜੀਆਂ ਗੱਲਾਂ ਕਰਨੀਆਂ ਨੇ, ਹਨਾ। ਸਾਡੇ ਵਾਂਗੂ ਕੰਮ ਕਰਕੇ ਦਿਖਾ ਦਿਓ ਗਰਾਊਂਡ ਲੈਵਲ ਤੇ ਆ ਕੇ, ਤੁਸੀਂ ਸਾਡੇ ਭਰਾ ਹੋ, ਇਹੋ ਜਿਹੀਆਂ ਗੱਲਾਂ ਵੀਰੋ ਨਾ ਕਰਿਆ ਕਰੋ, ਹਨਾ। ਗਰਾਊਂਡ ਤੇ ਆ ਕੇ ਕੰਮ ਕਰੋ, punjab ਲਈ ਕੰਮ ਕਰੋ, ਤੁਹਾਡਾ ਨਾਂ ਵੀ ਵੱਡੇ ਹੋਣਗੇ, ਤੁਹਾਨੂੰ ਵੀ ਲੋਕ, ਤੁਹਾਡੇ ਨਾਲ ਵੀ ਲੋਕ ਜੁੜਨਗੇ। ਕੱਲ੍ਹ ਨੂੰ ਤੁਹਾਡੇ ਤੇ ਕੋਈ ਜਿਵੇਂ ਮੇਰੇ ਤੇ ਆਫਤ ਆਈ ਸੀਗੀ, ਤੁਹਾਡੇ ਨਾਲ ਵੀ ਲੋਕ ਐਵੇਂ ਖੜਨਗੇ, ਪਰ ਤੁਸੀਂ ਪਹਿਲਾਂ ਲੋਕਾਂ ਨਾਲ ਖੜੋ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਜੇ ਮੈਂ ਲੰਮੇ ਸਮੇਂ ਤੋਂ ਲੜਦਾ ਆਇਆ ਸੀ, ਜੇ ਮੈਂ ਲੋਕਾਂ ਲਈ ਖੜਦਾ ਸੀ ਤਾਂ ਲੋਕ ਮੇਰੇ ਲਈ ਵੀ ਖੜੇ ਨੇਗੇ। ਵੱਡਾ ਮਾਰਚ ਆਪਾਂ ਲੈ ਕੇ ਜਾਣਾ, ਜਿਹੜੇ ਜਿਹੜੇ ਨੌਜਵਾਨ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ ਤਾਂ ਉਹ ਇੱਕ ਤਾਂ ਮੇਰੀ ਬੇਨਤੀ ਹੈ ਮੇਰੇ ਭਰਾਵਾਂ ਨੂੰ, ਇੱਕ ਤਾਂ ਸ਼ਾਂਤੀ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ, ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਅਨੁਸ਼ਾਸਨ ਦੇ ਵਿੱਚ ਪਹੁੰਚ ਕੇ ਆਪਾਂ ਆਪਣਾ ਸਰਕਾਰਾਂ ਨੂੰ ਦਿਖਾਉਣਾ ਵੀ ਅਸੀਂ ਕਿਵੇਂ ਬਾਪੂਆਂ ਦੇ ਨਾਲ ਨੌਜਵਾਨ ਮੋਢੇ ਦੇ ਨਾਲ ਮੋਢਾ ਲਾਏ ਖੜੇ ਹਾਂ। ਤੇ ਮੇਰੇ ਵੀਰੋ, ਮੇਰੇ ਭਰਾਵੋ, ਮੇਰੇ ਨੌਜਵਾਨ ਭਰਾਵੋ, ਬਾਪੂ ਲੜਾਈ ਕਿਹਦੀ ਲੜ ਰਹੇ ਨੇ? ਮੈਂ ਨੌਜਵਾਨ ਨੂੰ ਅਕਸਰ ਹੀ ਇਹ ਗੱਲ ਕਹਿਣਾ ਹੁੰਨਾ, ਉਹਨਾਂ ਦੀ ਉਮਰਾਂ ਲੰਘ ਗਈਆਂ, ਉਹ ਸਾਡੇ ਆਉਣ ਵਾਲੇ ਭਵਿੱਖ ਲਈ ਲੜਾਈ ਲੜ ਰਹੇ ਨੇਗੇ। ਇਸ ਕਰਕੇ ਨੌਜਵਾਨ ਹੋਰਾਂ ਥਾਵਾਂ ਦੇ ਉੱਪਰ ਜਿੱਥੇ ਕੋਈ ਕਲਾਕਾਰ ਲੱਗਿਆ ਹੋਵੇ, ਗਾਉਣ ਵਾਲਾ ਲੱਗਿਆ ਹੋਵੇ, ਜਾਂ ਜਿੱਥੇ ਕੋਈ ਦੇਖ ਲਓ ਮਾੜੇ ਪਾਸੇ ਨੂੰ ਨੌਜਵਾਨ ਬਹੁਤ ਭੱਜਦੇ ਨੇ, ਜਿੱਥੇ ਆਪਣੇ ਹੱਕਾਂ ਦੀ ਗੱਲ ਹੈ, ਜਿੱਥੇ ਆਪਣੇ punjab ਦੀ ਗੱਲ ਹੈ, ਜਿੱਥੇ ਆਪਣੀ ਵਿਰਾਸਤ ਦੀ ਗੱਲ ਹੈ, ਉੱਥੇ ਨੌਜਵਾਨ ਜਾਂਦੇ ਹੀ ਨਹੀਂ ਹੈਗੇ।
ਤੁਸੀਂ ਦੇਖਿਆ ਹੋਣਾ, ਇਹ ਜਿਹੜਾ ਮਾਰਚ ਹੈ, ਇਹ ਜਿਹੜਾ ਮਾਰਚ ਕਰਨ ਲਈ ਜਾ ਰਿਹਾ ਹੈ, ਬਾਈ ਸਿੱਧੂ ਮੂਸੇਵਾਲੇ ਦੀ ਯਾਦ ਨੂੰ ਸਮਰਪਿਤ ਕਰਨ ਲਈ ਜਾ ਰਿਹਾ ਹੈ, ਕਿਉਂਕਿ ਜਦੋਂ ਪਿਛਲਾ ਜਿਹੜਾ ਅੰਦੋਲਨ ਚੱਲਿਆ ਸੀਗਾ, ਉਸ ਅੰਦੋਲਨ ਦੇ ਵਿੱਚ ਮੈਂ ਉਹਨੂੰ ਟਿੱਕਰੀ ਮੁੱਦੇ ਉੱਤੇ ਆਪਣੇ ਮੇਰੇ ਨਾਲ ਟਰਾਲੀਆਂ 'ਚ ਉਸ ਭਰਾ ਨੇ ਰਾਤਾਂ ਕੱਟੀਆਂ, ਕਿਉਂਕਿ ਤੁਸੀਂ ਦੇਖਿਆ ਮੇਰੇ ਤਾਂ ਬਹੁਤ ਸਾਲਾਂ ਤੋਂ ਜਿਹੜਾ ਸਾਡਾ ਕਿਸਾਨੀ ਦਾ ਝੰਡਾ ਹੱਥ 'ਚ ਹੈ। ਇਹ ਜਿਹੜਾ ਪ੍ਰੋਗਰਾਮ ਆ ਮੋਹਾਲੀ ਵਾਲਾ, ਇਹ ਸਿੱਧੂ ਮੂਸੇਵਾਲੇ ਦੀ ਬਾਈ ਦੀ ਯਾਦ ਨੂੰ ਸਮਰਪਿਤ ਹੈ। ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ, ਅਗਲਾ ਇਹ ਚੱਲ ਕੇ ਸ਼ੰਭੂ ਤੋਂ ਚੱਲ ਕੇ ਮੋਹਾਲੀ ਤੱਕਰ ਜਾਣਾ ਤੇ ਅਗਲਾ ਜਿਹੜਾ ਪ੍ਰੋਗਰਾਮ ਕਰਾਂਗੇ ਸੰਗਰੂਰ ਤੋਂ ਖਨੌਰੀ ਤੱਕਰ ਦਾ, ਸੰਗਰੂਰ ਤੋਂ ਖਨੌਰੀ ਤੱਕਰ ਦਾ ਉਹ ਦੇਖਾਂਗੇ, ਉਹ ਆਪਾਂ ਪ੍ਰੋਗਰਾਮ ਰੱਖਾਂਗੇ ਦੀਪ ਸਿੱਧੂ ਬਾਈ ਦੀ ਯਾਦ ਦੇ ਵਿੱਚ। ਅਗਲਾ ਪ੍ਰੋਗਰਾਮ ਉਹ ਹੋਊਗਾ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਵੋ, ਮੇਰੇ ਨੌਜਵਾਨ ਵੀਰੋ, punjab ਨੂੰ ਚਾਰੇ ਪਾਸੋਂ ਜਿਹੜਾ ਤੁਹਾਨੂੰ ਕਿ ਖਤਮ ਕਰਨ ਦੇ ਤੁਲੇ ਹੋਏ ਨੇਗੇ, ਪਰ ਆਪਾਂ ਉਹ punjab ਦੇ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ ਜਿਹਨੇ ਕਿ ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਵੱਡੀਆਂ ਨੌਜਵਾਨਾਂ ਨੇ ਲੜਾਈਆਂ ਲੜੀਆਂ। ਅੱਜ ਤਿਰੰਗਾ ਝੰਡਾ ਉੱਪਰ ਆ ਤਾਂ ਉਹ punjab ਦੇ ਨੌਜਵਾਨਾਂ ਕਰਕੇ ਉੱਪਰ ਹੈ। ਅਗਲਾ ਮੋਰਚਾ, ਤੁਸੀਂ ਕਈ ਨੌਜਵਾਨਾਂ ਦੇ ਸਵਾਲ ਸੀਗੇ ਮੇਰੇ ਵੀਰਾਂ ਦੇ, ਮੇਰੇ ਭਰਾਵਾਂ ਦੇ, ਜਾਂ ਕਈ ਮੇਰੇ ਵੀਰ ਫੇਸਬੁੱਕ ਤੇ ਬੈਠੇ ਬੋਲਣ ਲੱਗ ਜਾਂਦੇ ਨੇਗੇ। ਮੈਂ ਉਹ ਵੀਰਾਂ ਨੂੰ ਕਹਿਣਾ ਚਾਹਣਾ, ਵੀਰੋ ਤੁਸੀਂ ਬੋਲਣ ਤੋਂ ਪਹਿਲਾਂ ਇਹ ਚੀਜ਼ ਦੇਖ ਲਿਆ ਕਰੋ, ਜਾਂ ਸਾਡੀ ਖਿਲਾਫਤ ਕਰਨ ਲੱਗ ਜਾਂਦੇ ਨੇਗੇ, ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਬੋਲਦੇ। ਅਸੀਂ ਉੱਥੇ ਵੀ ਲੱਖਾ ਬਾਈ, ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਉੱਥੇ ਵੀ ਕਾਫਲਾ ਜਿਹੜਾ ਲੈ ਕੇ ਗਿਆ, ਅਸੀਂ ਉਸ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾ ਕੇ ਆਏ ਹਾਂ। ਅਸੀਂ ਅਗਲੇ ਦਿਨਾਂ ਦੇ ਵਿੱਚ ਫੇਰ ਉੱਥੇ ਹਾਜ਼ਰੀ ਲਵਾਵਾਂਗੇ। ਜਿੱਥੇ ਗੱਲ punjab ਦੀ ਹੈ, ਜਿੱਥੇ ਗੱਲ ਸਾਡੇ ਹੱਕਾਂ ਦੀ ਹੈ, ਮੈਂ ਉਹ ਹਰ ਇੱਕ ਥਾਂ ਤੇ ਪਹੁੰਚੂਗਾ, ਚਾਹੇ ਉਹ ਕਿਸਾਨਾਂ ਦੀ ਗੱਲ ਹੈ, ਚਾਹੇ ਉਹ ਮਜ਼ਦੂਰਾਂ ਦੀ ਗੱਲ ਹੈ, ਮੈਂ ਹਰ ਇੱਕ ਥਾਂ ਤੇ ਪਹੁੰਚੂਗਾ। ਮੈਨੂੰ ਕਈ ਥਾਵਾਂ ਤੇ ਮੈਂ ਦੇਖਿਆ ਸਾਡੇ ਜਥੇਬੰਦੀਆਂ ਨੇ ਨਾ, ਸਾਡੇ ਆਗੂਆਂ ਨਾਲ ਕਈ ਵਾਰੀ ਮੈਂ ਗੱਲਬਾਤ ਕਰਦਾ ਹੁੰਨਾ, ਮੈਨੂੰ ਨਾ ਮੈਂ ਦੇਖਿਆ ਜਿਹੜੇ ਜਥੇਬੰਦੀਆਂ 'ਚ ਕੰਮ ਕਰਨ ਵਾਲੇ, ਬਾਈ ਤੇਰੀ ਜਥੇਬੰਦੀ ਕਿਹੜੀ ਆ, ਮੈਨੂੰ ਇੱਕੋ ਹੀ ਗੱਲ ਕਹਿੰਦੇ ਨੇਗੇ। ਮੈਂ ਇੱਕ ਗੱਲ ਕਹਿਣਾ, ਮੇਰੀਆਂ ਸਾਰੇ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਮੈਨੂੰ ਜਿੱਥੇ ਪ੍ਰੋਗਰਾਮਾਂ 'ਚ ਬੁਲਾਉਣਗੀਆਂ, ਚਾਹੇ ਉਹ ਕਿਸਾਨ ਜਥੇਬੰਦੀ ਹੈ, ਚਾਹੇ ਉਹ ਮਜ਼ਦੂਰ ਜਥੇਬੰਦੀ ਹੈ, ਚਾਹੇ ਉਹ ਸਾਡੇ ਸਿੱਖ ਜਥੇਬੰਦੀਆਂ ਨੇਗੀਆਂ, ਮੈਂ ਹਰ ਇੱਕ ਥਾਂ ਤੇ ਜਿੱਥੇ punjab ਦੀ ਗੱਲ ਆ ਮੈਂ ਹਿੱਕ ਡਾਹ ਕੇ ਖੜੂੰਗਾ। ਮੈਂ ਉੱਥੇ ਜਾ ਕੇ ਆਪਣੇ punjab ਲਈ ਜਿੱਥੇ ਕੋਈ ਲੜਾਈ ਆ ਉੱਥੇ ਹਰ ਇੱਕ ਦੇ ਵਿੱਚ ਆਪਣੀ ਮੇਰੀ ਹਾਜ਼ਰੀ ਹੋਊਗੀ। ਮੈਂ ਸਾਰੇ ਜਥੇਬੰਦੀਆਂ ਦਾ, ਮੈਂ ਇੱਕ ਸਾਂਝਾ ਜਿਹਾ ਨੌਜਵਾਨ ਆ, ਮੈਨੂੰ ਇਸ ਕਰਕੇ ਇਸ ਇੱਕ ਜਥੇਬੰਦੀ ਨਾਲ ਨਾ ਕੋਈ ਵੀ ਜੋੜ ਕੇ ਦੇਖਿਆ ਕਰੋ, ਹਨਾ, ਵੀ ਇੱਕ ਜਥੇਬੰਦੀ ਨਾਲ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਮੈਂ ਜੇਲ੍ਹ ਦੇ ਵਿੱਚ ਗਿਆ ਸੀਗਾ, ਮੇਰੀਆਂ ਸਾਰੇ ਜਥੇਬੰਦੀਆਂ ਨੇ ਸਾਥ ਦਿੱਤਾ, ਮੈਂ ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦਾ। ਮੇਰੀ ਇੱਕ ਛੋਟੀ ਜਿਹੀ ਅਪੀਲ, ਮੇਰੀ ਛੋਟੀ ਜਿਹੀ ਇੱਕ ਬੇਨਤੀ ਸਾਡੇ ਸਾਰੇ ਕਿਸਾਨ ਆਗੂਆਂ ਅੱਗੇ ਇਹ ਆ ਕਿ ਕਿਸਾਨ ਆਗੂ ਜਿੰਨੇ ਵੀ ਸਾਡੇ ਕਿਸਾਨ ਆਗੂ ਨੇਗੇ, ਅਸੀਂ ਨਾ ਹੁਣ ਜਿਹੜੇ ਸਾਰੇ ਇਕੱਠੇ ਹੋਣ ਦੀ ਲੋੜ ਆ। ਤੁਸੀਂ ਆਪਣੇ ਮਾੜੇ ਮਾੜੇ ਗਿਲੇ ਸ਼ਿਕਵੇ ਛੱਡ ਕੇ, ਮੇਰੀ ਸਾਰੇ ਸਤਿਕਾਰਯੋਗ ਆਗੂਆਂ ਅੱਗੇ ਬੇਨਤੀ ਹੈ, ਆਪਾਂ ਆਪਣੇ punjab ਲਈ ਇਕੱਠੇ ਹੋਈਏ। ਹੁਣ ਜਿੱਥੇ ਵੀ ਕਿਤੇ ਅੰਦੋਲਨ ਚੱਲਦਾ, ਦੇਖੋ ਅੰਦੋਲਨ ਕੋਈ ਮੂਹਰੇ ਹੋ ਕੇ ਕਰ ਰਿਹਾ, ਕੋਈ ਮਗਰ ਹੋ ਕੇ ਕਰ ਰਿਹਾ, ਜਿਵੇਂ ਵੀ ਮੇਰੀ ਬੇਨਤੀ ਆ, ਮੈਂ ਇੱਕ ਬੇਨਤੀ, ਮੈਂ ਲੋਕਾਂ ਦੀ ਆਵਾਜ਼ ਤੁਹਾਡੇ ਅੱਗੇ ਰੱਖ ਰਿਹਾ। ਮੇਰੇ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਾਪੂ ਹੋ, ਮੇਰੀ ਬੇਨਤੀ ਆ ਵੀ ਆਪਾਂ ਇਕੱਠੇ ਹੋ ਜਾਈਏ, ਲੜਾਈ ਹੈ punjab ਦੀ, ਇਕੱਠੇ ਹੋ ਕੇ ਲੜੀਏ, ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਨੇਗੀਆਂ, ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਆਗੂ, ਇਹ ਕਿਸਾਨ ਆਗੂ ਪਾਟਣ, ਕਿਸਾਨ ਜਥੇਬੰਦੀਆਂ ਪਾਟਣ, ਕਿਸਾਨ ਤੇ ਮਜ਼ਦੂਰ ਦਾ ਪਵਾੜਾ ਪਵਾਉਣਾ ਚਾਹੁੰਦੀਆਂ ਨੇਗੀਆਂ। ਧਰਮਾਂ ਦੇ ਨਾਮ ਤੇ ਰਾਜਨੀਤਿਕ ਲੋਕ ਲੜਾ ਕੇ ਆਪਾਂ ਨੂੰ ਰੱਖਦੇ ਨੇ।